ਰੋਂਦੀ ਕੁਰਲਾਉਂਦੀ ਇਹ ਮਾਂ ਆਪਣੇ ਬੱਚਿਆਂ ਦੀ ਜਾਨ ਬਚਾਉਣ ਦੇ ਲਈ ਸਰਕਾਰਾਂ ਤੇ ਲੋਕਾਂ ਨੂੰ ਲਗਾ ਰਹੀ ਹੈ ਗੁਹਾਰ। ਕੋਈ ਤਾਂ ਆਏ, ਮਦਦ ਕਰੇ ਤਾਂ ਜੋ ਉਸਦੇ ਬੱਚਿਆਂ ਦੀ ਬਚ ਸਕੇ ਜਾਨ। ਗਿੱਦੜਬਾਹਾ ਦੇ ਪਿੰਡ ਮਧੀਰ ਦੇ ਵਿੱਚ ਬੀਤੀ ਰਾਤ 9 ਵਜੇ ਇੱਕ ਪਰਿਵਾਰ ਤੇ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ। ਰਾਤ ਨੂੰ 9 ਵਜੇ ਇੰਨੀ ਤੇਜ਼ ਬਾਰਿਸ਼ ਹੋਈ ਕਿ ਇੱਕ ਮਕਾਨ ਦੀ ਛੱਤ ਗਿਰ ਗਈ। ਉਸ ਸਮੇਂ ਗਿਰੀ ਜਦੋਂ ਕਮਰੇ ਦੇ ਵਿੱਚ ਇੱਕ ਵਿਅਕਤੀ, ਉਸਦੀ ਪਤਨੀ ਤੇ ਦੋ ਬੱਚੇ ਸੁੱਤੇ ਪਏ ਸੀ। ਛੱਤ ਡਿੱਗਣ ਦੇ ਕਰਕੇ ਚਾਰੋਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ, ਪਰ ਪਰਿਵਾਰ ਦੇ ਕੋਲ ਇਲਾਜ ਦੇ ਲਈ ਪੈਸੇ ਨਹੀਂ ਹਨ। ਜ਼ਖਮੀ ਵਿਅਕਤੀ ਦੀ ਮਾਂ ਅਤੇ ਪਿੰਡ ਵਾਲਿਆਂ ਨੇ ਹੁਣ ਸਰਕਾਰ ਤੇ ਵੀ ਇਲਜ਼ਾਮ ਲਗਾ ਦਿੱਤੇ ਹਨ ਕਿ ਉਹਨਾਂ ਨੂੰ ਕੋਈ ਮਦਦ ਨਹੀਂ ਮਿਲੀ। ਜਿਨ੍ਹਾਂ ਨੂੰ ਲੋੜ ਹੁੰਦੀ ਹੈ ਮਦਦ ਦੀ, ਉਹਨਾਂ ਨੂੰ ਸਰਕਾਰ ਮਦਦ ਨਹੀਂ ਕਰਦੀ ਅਤੇ ਸਾਡੇ ਵਰਗਿਆਂ ਨੂੰ ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਨੂੰ ਸਰਕਾਰ ਕੁਝ ਵੀ ਨਹੀਂ ਪੁੱਛਦੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਇਲਾਕਾ ਆਪ ਪਾਰਟੀ ਦੇ ਐਮਐਲਏ ਡਿੰਪੀ ਢਿੱਲੋਂ ਦਾ ਹੈ। ਪੀੜਤ ਔਰਤ ਨੇ ਹੁਣ ਸਰਕਾਰ ਅਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੈ ਕਿ ਕੋਈ ਤਾਂ ਅੱਗੇ ਆਓ, ਸਾਡੀ ਬਾਂਹ ਫੜੋ ਤਾਂ ਕਿ ਮੇਰੇ ਬੱਚੇ ਹਸਪਤਾਲ ਚੋਂ ਠੀਕ ਹੋ ਕੇ ਵਾਪਸ ਘਰ ਆਣ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਮੇਰੇ ਬੱਚੇ ਮੈਨੂੰ ਵਾਪਸ ਠੀਕ ਸਲਾਮਤ ਚਾਹੀਦੇ ਨੇ ਤੇ ਮੇਰਾ ਘਰ ਠੀਕ ਹੋ ਜੇ। ਕੀ ਕੋਈ ਇਸ ਔਰਤ ਦੀ ਇਸ ਪੁਕਾਰ ਦਾ ਕਰੇਗਾ ਹੱਲ? ਕੀ ਕੋਈ ਇਸ ਪਰਿਵਾਰ ਦੇ ਲਈ ਬਣ ਕੇ ਮਸੀਹਾ ਆਏਗਾ? ਇਹ ਦੋਸਤੋ, ਆਉਣ ਵਾਲਾ ਸਮਾਂ ਹੀ ਦੱਸੇਗਾ।
ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਗੁਰਮੀਤ ਸਿੰਘ ਹੈ ਜੀ, ਪਿੰਡ ਮਧੀਰ ਹੈ ਜੀ। ਸਾਡੇ ਇਸੇ ਤਰ੍ਹਾਂ ਨਾਲ ਪੁਰਾਣੇ ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਨੇ ਇਹੀ ਰੱਖਿਆ, ਮੰਨ ਲਓ ਅਕਾਲੀ ਹੈ, ਕਾਂਗਰਸੀ ਹੈ, ਜਿਵੇਂ ਵੀ। ਤੇ ਇਹ ਸਾਡੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਘਰ ਆ ਜਿਨ੍ਹਾਂ ਦੇ ਕਿ ਛੱਤਾਂ ਚੋਂ ਰਹੀਆਂ ਕਈਆਂ ਦੀਆਂ ਛੱਤਾਂ ਸਰਦੀਆਂ, ਉਹਨਾਂ ਨੂੰ ਅਜੇ ਤੱਕ ਕੋਈ ਵੀ ਨਾ ਕੋਈ ਮਾਲੀ ਸਹਾਇਤਾ ਦਿੱਤੀ ਗਈ ਹੈ, ਨਾ ਕੋਈ ਕਮਰਾ ਦਿੱਤਾ ਗਿਆ। ਅਸੀਂ ਇਹ ਚਾਹੁੰਦੇ ਹਾਂ ਵੀ ਆਪਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਆਪਣੇ ਹੁਣ MLA ਹਲਕੇ ਦੇ, ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹਾਂ, ਵੀ ਆਪਦੀ ਟੀਮ ਭੇਜੇ ਸਾਡੇ ਪਿੰਡ 'ਚ, ਜਿੰਨਾ ਗਰੀਬ ਪਰਿਵਾਰਾਂ ਨੂੰ ਮਕਾਨਾਂ ਦੀ ਲੋੜ ਹੈ ਉਹਨਾਂ ਦੀ ਉਹ ਲਿਸਟ ਬਣਾਉਣ, ਲਿਸਟ ਬਣਾ ਕੇ ਉਹਨਾਂ ਨੂੰ ਮਕਾਨ ਬਣਾ ਕੇ ਦੇਣ। ਇਹਨਾਂ ਨੇ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ, ਜਿਨ੍ਹਾਂ ਦੇ ਚੰਗੇ ਵਧੀਆ ਮਕਾਨ ਸੀ ਉਹਨਾਂ ਨੂੰ ਮਕਾਨ ਦਿੱਤੇ ਤੇ ਜਿਨ੍ਹਾਂ ਨੂੰ ਆਹ ਗਰੀਬ ਪਰਿਵਾਰਾਂ ਨੂੰ ਲੋੜ ਸੀ, ਜਿਹੜੇ ਹੋਰ ਵੀ ਹੈ ਪਿੰਡ 'ਚ, ਉਹਨਾਂ ਨੂੰ ਕਿਸੇ ਨੂੰ ਮਕਾਨ ਨਹੀਂ ਦਿੱਤੇ ਗਏ। ਜੇ ਅਸੀਂ ਝੂਠ ਬੋਲਦੇ ਹਾਂ, ਜਦੋਂ ਵੀ ਕਿਸੇ ਟੀਮ ਨੇ ਆਉਣਾ ਹੈ, ਸਾਡੇ ਪਿੰਡ ਦੇ ਗੁਰਦੁਆਰੇ 'ਚ ਪਹਿਲਾਂ ਅਲੌਸਮੈਂਟ ਕਰਾਈ ਜਾਵੇ ਵੀ ਭਾਈ ਜਿਨ੍ਹਾਂ ਦੇ ਮਕਾਨ ਬਣਾਉਣ ਵਾਲੇ ਆ ਵੀ ਉਹ ਆ ਕੇ ਵੀ ਸਾਨੂੰ ਨਾਂ ਲਿਖਾਉਣ, ਆਪਦੇ ਘਰ ਵਿਖਾਉਣ। ਜੇ ਸਾਡੀ ਕੋਈ ਮੰਨ ਲਓ ਇਹ ਗੱਲ ਗਲਤ ਹੋਵੇ ਤਾਂ ਸਾਨੂੰ ਜੋ ਮਰਜ਼ੀ ਬਣਦਾ ਡੰਡ ਲਾਇਆ ਜਾਵੇ।
ਇਸ ਪਰਿਵਾਰ ਬਾਰੇ ਕੀ ਕਹਿਣਾ ਚਾਹੋਗੇ, ਨੁਕਸਾਨ ਹੋਇਆ?
ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਜੀ, ਵੇਖੋ ਹੁਣ ਤੁਸੀਂ ਦੇਖੀ ਜਾਂਦੇ ਆ ਮੀਡੀਆ ਦੇ ਵਿੱਚ ਜਿੰਨਾ ਨੁਕਸਾਨ ਆ, ਬਹੁਤ ਹੀ ਜ਼ਿਆਦਾ ਨੁਕਸਾਨ ਆ। ਹੁਣ ਸਾਡੇ ਦੱਸਣ ਦੀ ਤਾਂ ਲੋੜ ਹੀ ਨਹੀਂ, ਜਦੋਂ ਮੰਨ ਲਓ ਸਰਪੰਚ ਸਾਹਿਬ ਹੀ ਮੌਕੇ ਤੇ ਬੋਲ ਗਏ, ਫਿਰ ਅਸੀਂ ਉਹਨਾਂ ਤੋਂ ਵੱਧ ਕੇ ਕੁਛ ਨਹੀਂ ਬੋਲਣਾ ਚਾਹੁੰਦੇ।
ਹੂੰ ਹੂੰ ਇਸ ਪਰਿਵਾਰ ਦੀ ਮਦਦ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਸ ਪਰਿਵਾਰ ਦੀ ਮਦਦ ਬਾਰੇ ਕਹਿੰਦੇ ਵੀ ਇਹਨਾਂ ਦਾ ਜੋ ਵੀ ਮੰਨ ਲਓ ਹਸਪਤਾਲ 'ਚ ਪਏ ਆ, ਉਹਨਾਂ ਦਾ ਇਲਾਜ ਚੰਗੀ ਤਰ੍ਹਾਂ ਕਰਵਾਇਆ ਜਾਵੇ ਤੇ ਇਹਨਾਂ ਦਾ ਮਕਾਨ ਬਣਵਾ।
ਹੂੰ ਹੂੰ ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੈਂ ਜਗਦੀਪ ਸਿੰਘ ਹੈ ਜੀ, ਪਿੰਡ ਮਧੀਰ ਤੋਂ ਸਰਪੰਚ ਜੀ।
ਤੇ ਬਾਈ ਜੀ, ਆਹ ਮਕਾਨ ਡਿੱਗਿਆ ਗਰੀਬ ਪਰਿਵਾਰ ਦਾ, ਤੁਸੀਂ ਪਹੁੰਚੇ ਹੋ ਮੌਕੇ ਤੇ, ਕਿਵੇਂ ਆ ਪਰਿਵਾਰ ਜਾਂ ਕੀ ਘਟਨਾ ਵਾਪਰੀ ਹੈ?
ਜੀ। ਜੀ ਬਾਈ ਜੀ, ਇਹ ਕੱਲ ਰਾਤੀ 9 ਵਜੇ ਦੀ ਗੱਲ ਹੈ ਜੀ।
ਹੂੰ
ਜ਼ਿਆਦਾ ਬਾਰਿਸ਼ ਹੋਣ ਕਰਕੇ ਜੀ, ਮਕਾਨ ਦੀ ਪਹਿਲਾਂ ਵੀ ਖਸਤਾ ਹਾਲਤ ਸੀਗੀ ਜੀ, ਤੇ ਜ਼ਿਆਦਾ ਬਾਰਿਸ਼ ਹੋਣ ਕਰਕੇ ਜੀ ਰਾਤੀ 9 ਕੁ ਵਜੇ ਜੀ ਸੁੱਤੇ ਪਿਆਂ ਦੇ ਉੱਤੇ ਆ ਕੇ ਮਕਾਨ ਡਿੱਗ ਪਿਆ ਜੀ, ਛੱਤ ਡਿੱਗ ਪਈ ਤੇ ਦੋ ਬੱਚੇ ਸੀਗੇ ਜੀ ਉਹਨਾਂ ਦੇ, ਤੇ ਦੋਵੇਂ ਬਾਈ ਜੀ ਆਪਸੀ ਸਤਪਾਲ ਸਿੰਘ ਸਨ of Karnail Singh ਜੀ ਤੇ ਉਹਦੇ ਘਰ ਦੇ ਸੀਗੇ ਜੀ, ਚਾਰੇ ਜਣਿਆਂ ਦੇ ਉੱਤੇ ਆ ਕੇ ਛੱਤ ਡਿੱਗ ਪਈ ਜੀ।
ਹੂੰ ਹੂੰ
ਤੇ ਤਕਰੀਬਨ ਜਦੋਂ ਪਤਾ ਲੱਗਿਆ 9 ਕੁ ਵਜੇ, ਫਿਰ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜੀ, ਆਂਢ ਗੁਆਂਢ ਦੇ ਸਹਿਯੋਗ ਨਾਲ ਉਹਨਾਂ ਨੂੰ ਅਸੀਂ ਹਸਪਤਾਲ ਰੈਫਰ ਕੀਤਾ ਜੀ, ਆਪਣੇ ਸਿਵਲ ਹਸਪੀਟਲ ਗਿੱਦੜਬਾਹਾ ਰੈਫਰ ਹੈਗੇ ਨੇ ਜੀ। ਤੇ ਉਹਨਾਂ ਦਾ ਅਸੀਂ ਹਾਲ ਚਾਲ ਪੁੱਛਿਆ ਜੀ, ਠੀਕ ਹੈ ਜੀ। ਤੇ ਜਿਹੜੀ ਉਹਦੇ ਘਰ ਦੀ ਹੈਗੀ, ਉਹਦੇ ਮੇਰੇ ਖਿਆਲ 'ਚ ਬਾਂਹ ਫ੍ਰੈਕਚਰ ਹੋ ਗਈ ਜੀ।
ਠੀਕ ਹੈ ਬਾਈ ਜੀ, ਨੁਕਸਾਨ ਕਮਰਾ ਇੱਕ ਹੀ ਸੀਗਾ ਇਹਨਾਂ ਕੋਲੇ?
ਜੀ, ਇੱਕੋ ਕਮਰਾ ਸੀਗਾ ਜੀ ਤੇ ਬਾਕੀ ਆ ਸਮਾਨ ਸੀਗਾ ਜੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਬਹੁਤ ਗਰੀਬ ਬੰਦਾ ਸੀਗਾ ਜੀ।
ਹੂੰ ਹੂੰ
ਤੇ ਪ੍ਰਸ਼ਾਸਨ ਦੀ ਤਰਫੋਂ ਜਿੰਨੀ ਵੀ ਮਦਦ ਹੋਈ ਅਸੀਂ ਕਰਵਾਵਾਂਗੇ ਜੀ।
ਹੂੰ
ਬਹੁਤ ਜਲਦੀ ਅਸੀਂ ਪ੍ਰਸ਼ਾਸਨ ਨਾਲ ਰਾਬਤਾ ਕਰਕੇ ਤੇ ਇਹਨਾਂ ਦੇ ਮਕਾਨ ਦਾ ਅਸੀਂ ਕੋਈ ਇੰਤਜ਼ਾਮ ਕਰਵਾਵਾਂਗੇ ਜੀ।
ਠੀਕ ਹੈ, ਕੋਈ ਮੇਜਰ ਸੱਟਾਂ ਤਾਂ ਨਹੀਂ ਹੈਗੀਆਂ, ਪਤਾ ਕੀਤਾ ਹੁਣ?
ਜੀ, ਖਸਤਾ ਹਾਲਤ ਹੀ ਸੀਗੀ ਜੀ ਪਹਿਲਾਂ ਤੋਂ ਹੀ, ਕਿਸੇ ਨੇ ਧਿਆਨ ਨਹੀਂ ਦਿੱਤਾ ਜੀ, ਇਸ ਤੋਂ ਪਹਿਲਾਂ ਵੀ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਗਾ।
ਹੂੰ ਹੂੰ
ਤੇ ਬਾਕੀ ਹੁਣ ਜੋ ਸਾਡੀ ਜ਼ਿੰਮੇਵਾਰੀ ਆ, ਅਸੀਂ ਬਹੁਤ ਜਲਦੀ ਪਰਿਵਾਰ ਦੀ ਸੰਭਵ ਮਦਦ ਕਰਵਾਵਾਂਗੇ ਜੀ।
ਹਾਂਜੀ ਮਾਤਾ ਜੀ।
ਹੈਲੋ, ਵੀ ਮੇਰੇ ਬੱਚੇ ਅੰਦਰ ਪਏ ਸੀ, ਇੱਕਦਮ ਮੀਂਹ ਪਿਆ ਤੇ ਮਕਾਨ ਡਿੱਗ ਪਿਆ।
ਹੂੰ ਹੂੰ
ਨਾਲੇ ਮੇਰੇ ਬੱਚੇ ਹਸਪਤਾਲ ਪਏ ਆ, ਉਹਨਾਂ ਦਾ ਇਲਾਜ ਚੰਗਾ ਹੋਣਾ ਚਾਹੀਦਾ, ਮਕਾਨ ਪੈਣਾ ਚਾਹੀਦਾ।
ਹੂੰ
ਸਾਨੂੰ ਕੋਈ ਸਹਾਇਤਾ ਕਰੋ, ਗਰੀਬ ਬੰਦੇ ਅਸੀਂ।
ਮਾਤਾ, ਇੱਕ ਹੀ ਕਮਰੇ 'ਚ ਪਏ ਸੀ ਬੱਚੇ ਤੁਹਾਡੇ ਸਾਰੇ?
ਹਾਂ, ਇੱਕੇ 'ਚ ਹੀ ਪਏ ਸੀ।
ਕਿਹੜੇ ਕਿਹੜੇ ਜੀ ਸੀਗੇ ਮਾਤਾ ਜੀ?
ਇੱਕ ਤਾਂ ਏਕਮ ਸਿੰਘ, ਇੱਕ ਸਤਪਾਲ, ਇੱਕ ਰਮਾਨ ਸਿੰਘ ਤੇ ਉਹਦੀ ਪਤਨੀ ਗੁਰਮੀਤ ਕੌਰ।
ਹੂੰ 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 ਮਤਲਬ ਸੱਟਾਂ ਕਿੰਨੀਆਂ ਕੁ, ਕਿਵੇਂ ਠੀਕ ਹੈ?
ਵਾਹ ਵਾਹ, ਉਹਦਾ ਤਾਂ ਮੋਢੇ ਤੇ ਘਰ ਹੀ ਹੈ।
ਮਕਾਨ ਦੀ ਹਾਲਤ ਬੜੀ ਖਸਤਾ ਸੀਗੀ, ਪਹਿਲਾਂ ਕਿਸੇ ਨੇ ਸਾਰ ਨਹੀਂ ਲੈਤੀ ਵੀ ਮਕਾਨ?
ਨਹੀਂ, ਹਾਂ ਹਾਂ, ਕਿਸੇ ਨੇ ਨਹੀਂ।
ਕੀ ਕਹਿਣਾ ਚਾਹੋਗੇ ਹੁਣ, ਕੀ ਮਦਦ ਮੰਗ ਕਹਿਣਾ ਚਾਹੋਗੇ?
ਮੇਰਾ ਮਕਾਨ ਪੈ ਜੇ, ਮੇਰੇ ਬੱਚੇ ਵਿਚਾਰੇ ਆਪਦੇ ਘਰੇ ਟਿਕ ਜਾਣ, ਇਲਾਜ ਹੋ ਜੇ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ ਇਹ ਵੱਧ ਮਕਾਨ।
ਹੂੰ ਹੂੰ।